ਫਿਲਹਾਲ ਜਲੰਧਰ ਤੋਂ ਬਹੁਤ ਵੱਡੀ ਖਬਰ ਆ ਰਹੀ ਹੈ, ਜਿੱਥੇ ਇੱਕ ਵਕੀਲ ਦੇ ਗੋਲੀ ਲੱਗੀ ਹੈ ਔਰ ਗੋਲੀ ਲੱਗ ਕੇ ਉਹਦੀ ਮੌਤ ਹੋ ਗਈ ਹੈ। ਪਰਮਿੰਦਰ ਸਿੰਘ ਢੀਂਗਰਾ ਢੀਂਗਰਾ ਨਾਮ ਹੈ ਵਕੀਲ ਦਾ ਔਰ ਨਾਮੀ ਵਕੀਲ ਹੈ ਜਲੰਧਰ ਦਾ। ਔਰ ਇਹ ਕਿਹਾ ਜਾ ਰਿਹਾ ਕਿ ਆਲ ਇੰਡੀਆ ਸਿੱਖ ਫੈਡਰੇਸ਼ਨ, ਜਿਹੜੇ ਸਟੂਡੈਂਟ ਫੈਡਰੇਸ਼ਨ ਹੈ, ਉਹਨਾਂ ਦੇ ਜਿਹੜੇ ਆ ਮੁਖੀ ਵੀ ਸੀਗੇ। ਫਿਲਹਾਲ ਇਹ ਵੱਡੀ ਖਬਰ ਜਲੰਧਰ ਤੋਂ ਹੈ। ਕਹਿੰਦੇ ਕਿ ਥੋੜੇ ਕੱਲ ਜਿਹੜਾ ਇਹਨਾਂ ਦਾ ਝਗੜਾ ਆਪਣੇ ਨੇਬਰ ਦੇ ਵਿੱਚ ਯਾਨੀ ਗੁਆਂਢ ਦੇ ਵਿੱਚ ਹੋਇਆ ਸੀਗਾ ਔਰ ਉਸ ਤੋਂ ਬਾਅਦ ਹੁਣ ਅੱਜ ਉਹ ਆਪਣੇ ਘਰ ਉਹਨਾਂ ਦੇ ਗੋਲੀ ਲੱਗੀ ਹੋਈ ਮਿਲੀ ਹੈ। ਸ਼ੱਕ ਜਤਾਇਆ ਜਾ ਰਿਹਾ ਕਿ ਸ਼ਾਇਦ ਉਸ ਘਟਨਾ ਦਾ ਕਰਕੇ ਜਿਹੜਾ ਆ ਪਰਮਿੰਦਰ ਸਿੰਘ ਜਿਹੜਾ ਢੀਂਗਰਾ ਨੂੰ ਜਿਹੜਾ ਆ ਮੌਤ ਦੇ ਘਾਟ ਨਾ ਉਤਾਰ ਦਿੱਤਾ ਹੋਵੇ। All India Sikh student federation ਦੇ ਪ੍ਰਧਾਨ ਨੇ ਔਰ ਜਲੰਧਰ ਦੇ ਬਸਤੀ ਦਾਨਸ਼ਮੰਦਾ ਇਲਾਕੇ ਦੇ ਵਿੱਚ ਰਹਿੰਦੇ ਸੀ। ਫਿਲਹਾਲ ਪੁਲਿਸ ਨੇ ਪੂਰਾ ਏਰੀਆ ਜਿਹੜਾ ਆ ਉਸ ਨੂੰ ਕਵਰ ਕਰ ਲਿਆ ਗਿਆ ਆ ਔਰ ਉਧਰ ਜੇ ਦੇਖਿਆ ਜਾਵੇ ਤੇ ਬਸਤੀ ਦਾਨਸ਼ਮੰਦਾ ਵਾਲੀ ਜਲੰਧਰ ਦੇ ਸਿੱਖ ਜਿਹੜੇ ਆਗੂ ਨੇ, ਉਹਨਾਂ ਨੇ ਵਾਹਵਾ ਹੱਲਾ ਗੁੱਲਾ ਕੀਤਾ ਆ, ਮੌਤ ਦੇ ਉੱਤੇ ਇਤਰਾਜ਼ ਪ੍ਰਗਟ ਕੀਤਾ ਆ। ਕਿਹਾ ਜਾ ਰਿਹਾ ਕਿ ਇਹ ਕਤਲ ਹੈ ਔਰ ਪੌੜੀਆਂ ਦੇ ਉੱਤੋਂ ਥੱਲੇ ਡਿੱਗੀ ਹੋਈ ਲਾਸ਼ ਮਿਲਦੀ ਆ। ਪੌੜੀਆਂ ਦੀ ਡਿਉਢੀ ਜਿਹੜੀ ਆ, ਇਸ ਸਮੇਂ ਤੁਸੀਂ ਤਸਵੀਰ ਤੇ ਦੇਖ ਰਹੇ ਹੋ, ਉਹਦੇ ਤੋਂ ਇਹ ਥੱਲੇ ਡਿੱਗਿਆ ਆ ਔਰ ਆਪਣੇ ਆਪ ਨੂੰ ਗੋਲੀ ਲੱਗੀ ਆ। ਹੁਣ ਰੱਬ ਜਾਣਦਾ ਗੋਲੀ ਕਿਹਨੇ ਮਾਰੀ ਹੈ, ਕਿਉਂਕਿ ਲੱਗ ਨਹੀਂ ਰਿਹਾ ਕਿ ਇਹ ਆਤਮ ਹੱਤਿਆ ਹੈ, ਕਿਉਂਕਿ ਪਹਿਲੇ ਦੇਖਣ ਤੋਂ ਕਿਉਂਕਿ ਸਟਰਗਲ ਹੋਇਆ ਲੱਗਦਾ ਉੱਥੇ। ਫਿਲਹਾਲ ਇਹ ਤਸਵੀਰਾਂ, ਕਿਉਂਕਿ ਹੁਣੇ ਹੁਣੇ ਪਤਾ ਲੱਗਾ, ਲੋਕ ਬਾਹਰ ਇਕੱਠੇ ਹੋਏ ਆ, ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੀਆਂ ਬਸਤੀ ਦਾਨਸ਼ਮੰਦਾ ਦੀਆਂ ਤਸਵੀਰਾਂ, ਜਿੱਥੇ ਕਿ ਪਰਮਿੰਦਰ ਸਿੰਘ ਢੀਂਗਰਾ ਢੀਂਗਰਾ ਐਡਵੋਕੇਟ ਨੇ ਔਰ All India Sikh Student Federation ਦੇ ਮੁਖੀ ਨੇ, ਉਹਨਾਂ ਦਾ ਕਤਲ ਹੋਇਆ ਆ। ਕਤਲ ਦੀਆਂ ਕਤਲ ਦੇ ਖਦਸ਼ੇ ਜਤਾਏ ਜਾ ਰਹੇ ਨੇ ਔਰ ਕਿਹਾ ਜਾ ਰਿਹਾ ਕਿ ਕੱਲ ਇਹਨਾਂ ਦਾ ਗੁਆਂਢ ਦੇ ਵਿੱਚ Parking ਨੂੰ ਲੈ ਕੇ ਕੋਈ ਝਗੜਾ ਹੋਇਆ ਸੀਗਾ ਤੇ ਅੱਜ ਇਹ ਆਪਣੇ ਘਰ ਦੇ ਵਿੱਚ ਮ੍ਰਿਤਕ ਪਾਏ ਗਏ ਨੇ, ਗੋਲੀ ਲੱਗਣ ਦੇ ਨਾਲ ਮੌਤ ਹੋਈ ਆ। ਐਡਵੋਕੇਟ ਪਰਮਿੰਦਰ ਸਿੰਘ ਢੀਂਗਰਾ ਜਿਹੜੇ ਨੇ All India Sikh Student Federation ਦੇ ਪ੍ਰਧਾਨ ਵੀ ਨੇ, ਮੁਖੀ ਨੇ ਔਰ ਘਟਨਾ ਦੇ ਬਾਅਦ ਸਿੱਖ ਸੰਗਠਨ ਉੱਥੇ ਜਿਹੜੇ ਪਹੁੰਚੇ ਨੇ, ਕਾਫੀ ਉਹਨਾਂ ਦੇ ਵਿੱਚ ਗੁੱਸਾ ਆਇਆ ਦੇਖਣ ਨੂੰ ਮਿਲ ਰਿਹਾ, ਆਕਰੋਸ਼ ਹੈ। ਔਰ ਇਸ ਸਮੇਂ ਪੁਲਿਸ ਜਿਹੜੀ ਆ ਰਹੀ ਹੈ, ਕਿਉਂਕਿ ਫੋਰੈਂਸਿਕ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਕੀ ਹੋਇਆ, ਕਿਵੇਂ ਹੋਇਆ ਔਰ ਉਸ ਤੋਂ ਬਾਅਦ ਪੋਸਟਮਾਰਟਮ ਤੋਂ ਪਤਾ ਲੱਗੇਗਾ ਕਿ ਕਿਸ ਤਰੀਕੇ ਦੇ ਨਾਲ ਕੀ ਇਹ ਆਤਮ ਹੱਤਿਆ ਆ ਜਾਂ ਫਿਰ ਕਿਸੇ ਨੇ ਇਹਨਾਂ ਨੂੰ ਗੋਲੀ ਮਾਰੀ ਆ। ਫਿਲਹਾਲ ਜਲੰਧਰ ਦੇ ਵਿੱਚ ਬਹੁਤ ਵੱਡਾ ਕਾਂਡ ਹੋਇਆ ਆ। ਪਰਮਿੰਦਰ ਸਿੰਘ ਢੀਂਗਰਾ ਨਾਮੀ ਵਕੀਲ, ਉਹਨਾਂ ਦੇ ਗੋਲੀ ਲੱਗੀ ਆ, ਉਹਨਾਂ ਦੇ ਘਰ ਉਹ ਆਪਣੇ ਘਰ ਮ੍ਰਿਤਕ ਪਾਏ ਗਏ ਨੇ ਔਰ All India Student Sikh Federation ਦੇ ਮੁਖੀ ਨੇ ਪਰਮਿੰਦਰ ਸਿੰਘ ਢੀਂਗਰਾ, ਜਲੰਧਰ ਦੇ ਵਿੱਚ ਰਹਿੰਦੇ ਨੇ, ਜਲੰਧਰ ਦੇ ਬਸਤੀ ਦਾਨਿਸ਼ਮੰਦਾ ਇਲਾਕੇ ਦੇ ਵਿੱਚ ਰਹਿੰਦੇ ਨੇ, ਉੱਥੇ ਉਹਨਾਂ ਦਾ ਕਤਲ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ। ਤਸਵੀਰਾਂ ਤੁਹਾਡੀ ਸਕਰੀਨ ਦੇ ਉੱਤੇ ਆ। ਮੌਕੇ ਤੇ ਉੱਤੇ ਸਾਡੇ ਰਿਪੋਰਟਰ ਪਹੁੰਚੇ ਨੇ ਸੁਨੀਲ ਮਹਾਜਨ, ਅਸੀਂ ਤੁਹਾਨੂੰ ਦਿਖਾਉਣੇ ਆ ਕਿ ਕੀ ਹਾਲ ਨੇ ਉੱਥੇ ਦੇ ਮੌਕੇ ਤੇ।
ਜਲੰਧਰ ਦੇ ਗਲੋਬਲ ਕਲੋਨੀ ਦੇ ਕੋਲ ਇੱਕ ਐਡਵੋਕੇਟ ਦੇ ਘਰ ਦੇ ਵਿੱਚ ਗੋਲੀਆਂ ਚੱਲੀਆਂ ਹੈਗੀਆਂ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਪਰਮਿੰਦਰ ਸਿੰਘ ਢੀਂਡਸੇ ਦਾ ਘਰ ਦੱਸਿਆ ਜਾ ਰਿਹਾ ਹੈਗਾ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਅੰਦਰ ਮੌਕੇ ਤੇ ਅਲੱਗ-ਅਲੱਗ ਪੁਲਿਸ ਦੀਆਂ ਟੀਮਾਂ, ਸੀਏ ਦੀਆਂ ਟੀਮਾਂ ਪਹੁੰਚ ਚੁੱਕੀਆਂ। ਦੱਸਿਆ ਜਾ ਰਿਹਾ ਇੱਕ ਘੰਟਾ ਪਹਿਲੇ ਜਿਹੜੇ ਇੱਥੇ ਫਾਇਰਿੰਗ ਹੁੰਦੀ ਹੈ, ਜਿਸ ਦੇ ਵਿੱਚ ਹਾਲੇ ਤੱਕ ਕੋਈ ਪਤਾ ਨਹੀਂ ਲੱਗ ਸਕਿਆ ਕੌਣ ਹੈ। ਸੀਸੀਟੀਵੀ ਕੈਮਰੇ ਲੱਗੇ ਹੋਏ ਨੇ। ਸਾਡੇ ਨਾਲ ਐਡਵੋਕੇਟ ਸਾਹਿਬ, ਆਪਾਂ ਗੱਲਬਾਤ ਕਰ। ਸਰ, ਕੀ ਗੱਲ ਹੋਈ, ਕਿੰਨੇ ਵਜੇ ਦੇ ਤੁਹਾ- ਕਰੀਬ ਤੁਹਾਨੂੰ ਪਤਾ ਲੱਗਿਆ?
ਮੈਨੂੰ ਇੱਕ ਘੰਟਾ ਪਹਿਲਾਂ ਫੋਨ ਆਇਆ ਸੀਗਾ ਇਹਨਾਂ ਦੇ ਅਹ, ਢਿੰਗਰਾ ਸਾਹਿਬ ਦੀ ਵਾਈਫ ਦਾ ਫੋਨ ਆਇਆ ਸੀ ਕਿ ਇਹਦਾ ਇਹਦਾ ਛੋਟਾ ਨਾਂ ਹੀਰਾ ਸੀਗਾ, ਵੀ ਹੀਰੇ ਦੇ ਗੋਲੀ ਮਾਰਤੀ ਕਿਸੇ ਨੇ। ਅਸੀਂ ਉੱਥੋਂ ਸਾਰੇ ਕੰਮ ਛੱਡ ਕੇ ਇੱਥੇ ਕਚਹਿਰੀ ਪਹੁੰਚ, ਇੱਕ ਉੱਥੇ ਕਚਹਿਰੀ ਤੋਂ ਛੱਡ ਕੇ ਇੱਥੇ ਪਹੁੰਚੇ ਹਾਂ ਤੇ ਇੱਥੇ ਆ ਕੇ ਦੇਖਿਆ ਇੱਕ ਅੰਦਰ 'ਚ ਉਹਦੀ ਲਾਸ਼ ਪਈ ਆ, ਨਾਲ ਪੁਲਿਸ ਆ। ਕੋਈ ਪੁਲਿਸ ਉਹਨੂੰ ਹਸਪੀਟਲ ਨਹੀਂ ਲੈ ਕੇ ਗਈ, ਕੋਈ ਉਹਨੂੰ ਫਸਟ ਏਡ ਨਹੀਂ ਦਿੱਤੀ ਗਈ। ਇਹਦਾ ਮਤਲਬ ਹੈ ਕਿ ਇਸ ਨੌਜਵਾਨ ਹੀਰੇ ਨੂੰ ਪੁਲਿਸ ਨੇ ਮਿਲੀ ਭੁਗਤ ਨਾਲ ਐਲੀਮੀਨੇਟ ਕੀਤਾ ਹੈ, ਕਿਉਂਕਿ ਇਹ ਫੈਡਰੇਸ਼ਨ ਦਾ ਬਹੁਤ ਅਗਾਂਹ ਵਧਾ ਵਧੂ ਆਗੂ ਸੀਗਾ ਤੇ ਥੋੜੇ ਦਿਨਾਂ ਦੇ ਵਿੱਚ ਇਹਨੂੰ ਵੱਡੇ ਵੱਡੇ ਅਹੁਦੇ ਮਿਲਣ ਵਾਲੇ ਸੀਗੇ। ਇਸ ਕਰਕੇ ਇਸ ਨੂੰ ਕਿਸੇ ਕਨਸਪੀਰੇਸੀ ਤੇ ਸਰਕਾਰ ਨੇ, ਪੁਲਿਸ ਨੇ ਐਲੀਮੀਨੇਟ ਕੀਤਾ। ਕੋਈ ਹੋਰ ਜਾਂ ਜਿਹੜਾ ਘਰਾਂ 'ਚ ਉਹਨੂੰ ਬੰਦ ਕੀਤਾ ਹੋਇਆ, ਉਹਦੀ ਲਾਸ਼ ਨੂੰ ਬੰਦ ਕੀਤਾ, ਉਹਨਾਂ ਦੀ ਹਿੰਮਤ ਨਹੀਂ ਉਸ ਬੰਦੇ ਦੇ ਅੱਖ ਵੱਲ ਵੀ, ਉਹਦੇ ਉਹਦੇ ਵੱਲ ਨੂੰ ਅੱਖ ਕਰਕੇ ਵੀ ਦੇਖ ਸਕਣ।
ਗੋਲੀ ਕਿੱਦਾਂ ਚੱਲੀ ਹੈਗੀ ਹੈ?
ਇਹ ਕਹਿੰਦੇ ਇਹ ਮਾੜਾ ਜਿਹਾ ਜਿੱਥੋਂ ਅਫਵਾਹ ਮਿਲੀ ਹੈ, ਕਿਉਂਕਿ ਉਹਨਾਂ ਨੇ ਦਰ- ਪੁਲਿਸ ਨੇ ਦਰਵਾਜ਼ਾ ਬੰਦ ਕੀਤਾ, ਕੋਈ ਦੱਸ ਨਹੀਂ ਸਕਦਾ, ਕੋਈ ਨਾ ਦੱਸਦਾ ਹੀ ਡਰਦਾ, ਪੁਲਿਸ ਤੋਂ ਡਰਦਾ, ਕੋਈ ਦੱਸਦਾ ਨਹੀਂ ਹੈਗਾ। ਪਰ ਇਹ ਦੱਸਿਆ ਜਾਂਦਾ ਕਿ ਉਹਨੂੰ ਅੰਦਰੋਂ ਕੋਈ ਬੰਦਾ ਸੱਦ ਕੇ ਲੈ ਕੇ ਗਿਆ ਹੈ ਔਰ ਨੰਗੇ ਪੈਰੀਂ ਉਹ ਗਿਆ ਹੈ ਤੇ ਉਹਨੂੰ ਅੰਦਰ ਜਾ ਕੇ ਉਹਨੂੰ ਗੋਲੀ ਮਾਰੀ ਗਈ ਆ। ਔਰ ਉਦੋਂ ਬਾਅਦ ਸਾਰਾ ਕੰਮ ਪੁਲਿਸ ਨੇ, ਅਜੇ ਤੱਕ ਪੁਲਿਸ ਨੇ ਉਹਦੀ ਡੈੱਡ ਬੋਡੀ ਨੂੰ ਵੀ ਹਸਪਤਾਲ ਤੱਕ ਨਹੀਂ ਪਹੁੰਚਾਇਆ। ਨਹੀਂ ਤਾਂ ਪਹਿਲਾ ਕੰਮ ਪੁਲਿਸ ਦਾ ਪਹਿਲਾ ਕੰਮ ਪੁਲਿਸ ਦਾ ਡੈੱਡ ਬੋਡੀ ਨੂੰ ਹਸਪਤਾਲ ਪਹੁੰਚਾਉਣਾ ਹੁੰਦਾ, ਚਾਹੇ ਚਾਹੇ ਜਿੰਦਾ ਹੋਵੇ ਚਾਹੇ ਮੋਇਆ ਹੋਵੇ। ਪਰ ਪੁਲਿਸ ਨੇ ਅਜੇ ਤੱਕ, ਤਿੰਨ ਘੰਟੇ ਹੋਣ ਲੱਗੇ ਨੇ, ਅਜੇ ਤੱਕ ਪੁਲਿਸ ਨੇ ਕੋਈ ਐਕਸ਼ਨ, ਕਿਸੇ ਨੂੰ ਅੰਦਰ ਨਹੀਂ ਜਾਣ ਦਿੰਦੇ, ਕਿਸੇ ਨੂੰ ਦੇਖਣ ਨਹੀਂ ਦਿੰਦੇ। ਉਹਦੀ ਵਾਈਫ ਵਿਚਾਰੀ ਬਿਲਕੁਲ ਮਰ ਗਈ, ਉਹਨੂੰ ਮਿਲਣ ਨਹੀਂ ਦਿੰਦੇ। ਉਹਦਾ ਫਾਦਰ ਬੇਹੋਸ਼ ਹੋਇਆ ਪਿਆ ਹੈ, ਉਹਨੂੰ ਮਿਲਣ ਨਹੀਂ ਦਿੰਦੇ। ਇਹਨਾਂ ਨੇ ਜਿੰਦਾ ਲਾਇਆ, ਨਾ ਕਿ ਉਹਨੂੰ ਹਸਪਤਾਲ ਕੋਈ।
ਇੱਕ ਗੱਲ ਦੱਸਿਆ, ਇਹ ਵਕੀਲ ਸਾਹਿਬ ਆਪਣੇ ਘਰੇ 'ਚ?
ਇਹ ਵਕੀਲ ਸਾਹਿਬ ਆਪਣੇ ਬਿਲਕੁਲ ਆਮੋ ਸਾਹਮਣੇ ਗੇਟ ਦੇਖੋ ਨਾ ਤੁਸੀਂ, ਤੁਸੀਂ ਦੇਖ ਸਕਦੇ ਹੋ ਸਾਹਮਣੇ ਉਹਦਾ ਘਰ ਆ, ਸਾਹਮਣੇ ਉਹਦੇ ਉਹਦੇ ਫਲੈਟ ਨੇ। ਤੇ ਉਸ ਬੰਦੇ ਨੂੰ ਕੋਈ ਸੱਦ ਕੇ ਲੈ ਕੇ ਗਿਆ, ਉਹ ਨੰਗੇ ਪੈਰੀ ਕਹਿੰਦੇ, ਦੱਸਿਆ ਜਾਂਦਾ ਕਿ ਨੰਗੇ ਪੈਰੀ ਉਹਨਾਂ ਦੇ ਘਰ ਗਿਆ ਹੈ।
ਕੈਮਰੇ ਵੀ ਲੱਗੇ ਹੋਏ, ਕੈਮਰਿਆਂ ਦੇ ਵਿੱਚ ਵੀ ਆਇਆ ਕੁਝ?
ਅਸੀਂ ਅਜੇ ਕਚਹਿਰੀ ਤੋਂ ਆਏ ਹਾਂ, ਇਹ ਸਾਡਾ ਕੰਮ ਨਹੀਂ ਹੈ, ਪੁਲਿਸ ਦਾ ਕੰਮ ਹੈ ਕਿ
ਕਿੱਥੇ ਡੈਥ ਹੋਈ ਆ ਉਹਨਾਂ ਦੀ? ਇਹ ਕਿ ਉਹਨਾਂ ਦਾ ਹੀ ਢਿੰਗਰਾ ਸਾਹਿਬ ਦਾ ਫਲੈਟ ਹੈ ਜਾਂ
ਨਹੀਂ, ਆਹ ਸਾਹਮਣੇ ਵਾਲਾ ਫਲੈਟ ਉਹਨਾਂ ਦਾ, ਵਿੱਚ ਇਹ ਸਿਰਫ ਥੋੜਾ ਰਸਤਾ ਹੈ, ਵੀਹ ਫੁੱਟ ਦਾ ਰਸਤਾ ਹੈ, ਦੂਜੇ ਪਾਸੇ ਉਹਨਾਂ ਦੇ ਆਪਣੇ ਫਲੈਟ ਨੇ।
ਅੱਛਾ ਜੀ।
ਉਹਦੇ ਛੇ ਫਲੈਟ ਨੇ ਸਾਹਮਣੇ।
ਕਿਸੇ ਨੇ, ਤੁਹਾਡਾ ਕਹਿਣਾ ਵਾ ਕੋਈ ਬੁਲਾ ਕੇ ਲੈ ਕੇ ਗਿਆ?
ਉਹ ਕੋਈ ਬੁਲਾ ਕੇ ਲੈ ਕੇ ਗਿਆ ਔਰ ਉਹ ਨੰਗੇ ਪੈਰੀ ਕਹਿੰਦੇ ਗਿਆ ਹੈ।
ਅੱਛਾ ਜੀ।
ਤੇ ਉਦੋਂ ਬਾਅਦ ਅਜੇ ਤੱਕ ਉਹਦਾ ਨਾ ਜਿੰਦਾ ਨਾ ਮੋਇਆ ਨੂੰ ਬਾਹਰ ਨਹੀਂ ਆਉਣ ਦਿੱਤਾ ਗਿਆ, ਨਾ ਉਹਨੂੰ ਕਿਸੇ ਹਸਪਤਾਲ ਲੈ ਕੇ ਗਿਆ।
ਇਹ ਦੇਖਿਆ, ਅਸੀਂ ਗੱਲਬਾਤ ਕੀਤੀ ਹੈ ਐਡਵੋਕੇਟ ਦੇ ਨਾਲ ਤੇ ਦੇਖ ਰਹੇ ਹੋ ਤਸਵੀਰਾਂ। ਮੌਕੇ ਤੇ ਥਾਣਾ ਦੀ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ, ਸੀਏ ਦੀ ਟੀਮਾਂ ਮੌਕੇ ਤੇ ਪਹੁੰਚ ਚੁੱਕੀਆਂ, ਐਡਵੋਕੇਟ ਜਿਹੜੇ ਮੌਕੇ ਤੇ ਪਹੁੰਚਣੇ ਸ਼ੁਰੂ ਹੋ ਚੁੱਕੇ ਹੋਏ ਨੇ। ਤੁਸੀਂ ਦੇਖ ਰਹੇ ਹੋ, ਦੱਸਿਆ ਜਾ ਰਿਹਾ ਦੋ ਇੱਕ ਤੋਂ ਦੋ ਘੰਟੇ ਹੋ ਚੁੱਕੇ ਨੇ ਕਿਹੜੇ ਗੋਲੀ ਚੱਲੀ ਹੋਈ ਹੈ ਤੇ ਹਾਲੇ ਤੱਕ ਇਹ ਜੋ ਹੈ ਹਸਪੀਟਲ ਨਹੀਂ ਲੈ ਕੇ ਗਏ ਨੇ ਤੇ ਉਹਨਾਂ ਦੀ ਮੌਕੇ ਤੇ ਕਿਹੜੀ ਡੈਥ ਹੋ ਜਾਂਦੀ ਹੈ। ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਹਾਲੇ ਕੋਈ ਪਤਾ ਨਹੀਂ। ਕਹਿੰਦੇ ਆਪਣੇ ਘਰ ਦੇ ਵਿੱਚ ਬੈਠੇ ਹੋਏ ਸੀ, ਇਹ ਘਰੋਂ ਕਿਸੇ ਦਾ ਬੈਲ ਵੱਜਦੀ ਆ, ਉਹ ਘਰੋਂ ਨੰਗੀ ਪੈਰੀ ਕਦੋਂ ਸਾਹਮਣੇ ਘਰ ਦੇ ਵਿੱਚ ਜਾਂਦੇ ਨੇ ਤੇ ਉਸ ਤੋਂ ਬਾਅਦ ਇਹ ਇੱਕ ਉਹਨਾਂ ਨੂੰ ਆਵਾਜ਼ ਆਉਂਦੀ ਹੈ ਤੇ ਉਹ ਗੋਲੀ ਕਿਹੜੀ ਚੱਲੀ ਹੁੰਦੀ ਹੈ। ਜੇ ਸਰ, ਇਹ ਕੀ ਮਾਮਲਾ ਕੀ ਹੈਗਾ ਥੋੜਾ ਦੱਸ ਦਿਓ। ਪੁਲਿਸ ਹਾਲੇ ਇਸ ਬਾਰੇ ਕੋਈ ਵੀ ਬੋਲਣ ਤੋਂ ਮਨਾ ਕਰ ਰਹੀ ਹੈ। ਸੀਨੀਅਰ ਅਫਸਰ ਆਉਂਦੇ ਨੇ ਮੌਕੇ ਤੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤੁਸੀਂ ਦੇਖ ਰਹੇ ਹੋ ਜਲੰਧਰ ਦੇ ਗੋਪਾਲ ਨਗਰ ਦਿਲਬਾਗ ਨਗਰ ਸੈਕਸ਼ਨ ਹੈ, ਕਿੱਥੇ ਪੁਲਿਸ ਮੌਕੇ ਤੇ ਪਹੁੰਚੀ ਹੋਈ ਹੈ। ਤੁਸੀਂ ਦੇਖ ਰਹੇ ਹੋ ਐਸਐਚਓ ਬਾਵਾ ਖੇਲ, ਐਸਐਚਓ ਛੇ, ਹੋਰ ਵੀ ਅਲੱਗ-ਅਲੱਗ ਪੰਜ ਨੰਬਰ ਸੀਏ ਸਟਾਫ, ਹੋਰ ਵੀ ਕਿਹੜੀਆਂ ਟੀਮਾਂ ਇੱਥੇ ਮੌਕੇ ਤੇ ਪਹੁੰਚ ਚੁੱਕੀਆਂ ਹੋਈਆਂ। ਤੁਸੀਂ ਦੇਖ ਰਹੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੀਆਂ। ਤੇ ਉਹਨਾਂ ਦੇ ਪਰਿਵਾਰਿਕ ਦੇ ਮੈਂਬਰਾਂ ਦੇ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ। ਮੌਕੇ ਤੇ ਐਸਐਚਓ ਜੋ ਹੈ ਪਾਰਕੋ ਕੈਂਪ, ਬਾਵਾ ਖੇਲ ਪੰਜ ਨੰਬਰ, ਹੋਰ ਵੀ ਅਲੱਗ-ਅਲੱਗ ਥਾਣੇ ਦੀਆਂ ਪੁਲਿਸਾਂ ਮੌਕੇ ਤੇ ਪਹੁੰਚੀਆਂ ਹੋਈਆਂ। ਤੁਸੀਂ ਦੇਖ ਰਹੇ ਹੋ ਉਹਨਾਂ ਦੇ ਪਰਿਵਾਰਿਕ ਮੈਂਬਰਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਜੋ ਦੱਸਿਆ ਜਾ ਰਿਹਾ ਹਾਲੇ ਕੋਈ ਕਾਰਨ ਨਹੀਂ ਪਤਾ ਲੱਗਿਆ ਕਿਉਂ ਗੋਲੀ ਚੱਲੀ ਹੈ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਕਿੰਨੇ ਫਾਇਰਿੰਗ ਹੋਏ ਆ ਇਸ ਬਾਰੇ ਹਾਲੇ ਵੀ ਕੁਝ ਪੁਲਿਸ ਵੱਲੋਂ ਸੀਸੀਟੀਵੀ ਕੈਮਰੇ ਦੇਖੇ ਜਾ ਰਹੇ ਨੇ, ਚੈੱਕ ਕੀਤੇ ਜਾ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਵਿੱਚ ਦਿਲਬਾਗ ਨਗਰ ਸੈਕਸ਼ਨ ਗਲੋਬਲ ਕਲੋਨੀ ਦੇ ਵਿੱਚ ਕਿਹੜੀਆਂ ਇੱਕ ਐਡਵੋਕੇਟ ਦੇ ਗੋਲੀਆਂ ਚਲਾਈਆਂ ਜਾਂਦੀਆਂ, ਜਿਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਮੌਕੇ ਤੇ ਸੀਏ ਸਟਾਫ ਦੀਆਂ ਟੀਮਾਂ, ਪੁਲਿਸ ਦੀਆਂ ਟੀਮਾਂ ਮੌਕੇ ਤੇ ਪਹੁੰਚ ਚੁੱਕੀਆਂ ਹੋਈਆਂ, ਉੱਚ ਅਫਸਰ ਮੌਕੇ ਤੇ ਪਹੁੰਚ ਚੁੱਕੇ ਆ, ਜਾਂਚ ਕੀਤੀ ਜਾ ਰਹੀ ਹੈ। ਸੀਸੀਟੀਵੀ ਕੈਮਰੇ ਖੋਲ੍ਹੇ ਜਾ ਰਹੇ ਨੇ, ਚੈੱਕ ਕੀਤੇ ਜਾ ਰਹੇ ਨੇ ਕਿੰਨੇ ਨੌਜਵਾਨ ਸੀ, ਕਿੰਨੇ ਗੋਲੀਆਂ ਚਲਾਈਆਂ, ਕੀ ਕਾਰਨ ਸੀ। ਹਾਲੇ ਇਸ ਦੇ ਬਾਰੇ ਕੋਈ ਕਾਰਨ ਪਤਾ ਨਹੀਂ ਲੱਗ ਸਕਿਆ, ਜਿਸ ਦੀਆਂ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ। ਮੌਕੇ ਤੇ ਡਿਵੀਜ਼ਨ ਜੋ ਹੈ ਦੱਸਿਆ ਜਾ ਰਿਹਾ ਜੋ ਇੱਕ ਐਡਵੋਕੇਟ ਦੇ ਗੋਲੀਆਂ ਚੱਲੀਆਂ ਹੈ, ਗੋਲੀਆਂ ਦਾ ਹਾਲੇ ਕਾਰਨ ਨਹੀਂ ਪਤਾ ਲੱਗਿਆ, ਮੌਕੇ ਤੇ ਉਸ ਦੀ ਮੌਤ ਹੋ ਜਾਂਦੀ ਹੈ। ਇਹ ਜੋ ਐਡਵੋਕੇਟ ਮੌਕੇ ਤੇ ਪਹੁੰਚੇ ਨੇ, ਉਹਨਾਂ ਕਹਿਣਾ ਉਹਨਾਂ ਦੇ ਪਰਿਵਾਰਿਕ ਮੈਂਬਰਾਂ ਦਾ ਸਾਨੂੰ ਫੋਨ ਆਉਂਦਾ, ਜਦੋਂ ਅਸੀਂ ਮੌਕੇ ਤੇ ਪਹੁੰਚਦੇ ਹਾਂ ਉਹ ਉਸੇ ਜਗ੍ਹਾ ਤੇ ਸੀ, ਨਾ ਕੋਈ ਉਹਨਾਂ ਨੂੰ ਹਸਪੀਟਲ ਲੈ ਕੇ ਗਿਆ, ਜਿਸ ਦੇ ਵਿੱਚ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਸਾਡੇ ਨਾਲ ਟੀਟੂ ਜੀ ਹੈ, ਆਪਾਂ ਗੱਲਬਾਤ ਕਰ ਰਹੇ ਹਾਂ। ਟੀਟੂ ਜੀ, ਕਿੰਨੇ ਵਜੇ ਦੇ ਕਰੀਬ ਤੁਹਾਨੂੰ ਪਤਾ ਲੱਗਦਾ ਹੈ?
ਮੈਨੂੰ ਤਾਂ ਸਵਾ ਘੰਟੇ ਤੋਂ ਉੱਪਰ ਹੋ ਗਿਆ ਇੱਥੇ ਆਇਆ ਜੀ।
ਜੀ।
ਤੇ ਜਦੋਂ ਪਤਾ ਲੱਗਾ, ਅਸੀਂ ਇਹਨਾਂ ਦੇ ਘਰ ਗਏ ਹਾਂ, ਉੱਥੋਂ ਪਤਾ ਲੱਗਾ ਵੀ ਗੋਲੀ ਉੱਥੇ ਚੱਲੀ ਹੈ।
ਅੱਛਾ।
ਅਸੀਂ ਇੱਥੇ ਆਏ ਤੇ ਦਰਵਾਜ਼ੇ ਬੰਦ ਸੀ, ਅੰਦਰ ਕਿਸੇ ਨੂੰ ਜਾਣ ਨਹੀਂ ਦਿੱਤਾ। ਜਿਸ ਤਰ੍ਹਾਂ ਮੁਲਾਜ਼ਮਾਂ ਨੂੰ ਪੁੱਛਿਆ, ਮੁਲਾਜ਼ਮਾਂ ਨੇ ਦੱਸਿਆ ਕਿ ਉਹਦੀ ਲੱਤ 'ਚ ਗੋਲੀ ਲੱਗੀ ਹੈ, ਫਿਰ ਪੌੜੀਆਂ ਉੱਡ ਗਿਆ, ਫਿਰ ਡੈਥ ਹੋ ਗਈ।
ਅੱਛਾ, ਨਹੀਂ ਕਿਤੇ ਆਪ ਮੈਨੂੰ ਇੱਕ ਗੱਲ ਦੱਸੋ ਟੀਟੂ ਜੀ, ਇਹ ਕੀ ਇਹਨਾਂ ਦਾ ਘਰ ਹੈ ਜਾਂ ਫਲੈਟ?
ਪਰ ਇੱਕ ਗੱਲ ਬੜੀ ਮਾੜੀ ਏ। ਨਹੀਂ, ਇਹਨਾਂ ਦੇ ਆਪਣੇ ਫਲੈਟ ਨੇ ਜੀ।
ਅੱਛਾ ਜੀ।
ਇਹਨਾਂ ਨੇ ਫਲੈਟ ਬਣਾ ਕੇ ਵੇਚੇ ਹੋਏ ਨੇ।
ਅੱਛਾ, ਇੱਥੇ ਕੀ ਕਰਨ ਆਏ ਸੀ?
ਇਹਨਾਂ ਦਾ ਆਪਣਾ ਆਫਿਸ ਹੈਗਾ ਇੱਥੇ।
ਅੱਛਾ, ਆਫਿਸ ਹੈਗਾ। ਤੇ ਪਤਾ ਲੱਗਿਆ ਕਿੰਨੇ ਜਾਣੇ ਆਏ ਆ ਕੀ?
ਹਾਂਜੀ ਹਾਂਜੀ। ਇਕੱਲੇ ਸੀ, ਇਕੱਲੇ ਹੀ ਜੀ।
ਨਹੀਂ ਨਹੀਂ, ਕਿਹੜੇ ਕਿੰਨਾ ਵੱਲੋਂ ਗੋਲੀ ਚਲਾਈ?
ਗੋਲੀ ਹੈ ਜਿਹੜੇ ਅੰਦਰ ਉਹਨਾਂ ਦੇ ਘਰ ਵਾਲੇ, ਉਹਨਾਂ ਚਲਾਈ ਹੈ।
ਅੱਛਾ ਜੀ।
ਪੁਲਿਸ ਦੇ ਮੁਤਾਬਕ।
ਅੱਛਾ, ਪੁਲਿਸ ਵਾਲੇ ਕਿਹੜੇ ਇਸ ਘਰ ਦੇ ਆ? ਨਾਮ ਪਤਾ ਕੋਈ ਹੈ?
ਨਹੀਂ, ਨਾਮ ਨਹੀਂ ਪਤਾ, ਹਸਪਤਾਲ ਤੱਕ ਅੰਦਰ ਵੀ ਨਹੀਂ ਗਏ ਇੱਕ ਵਾਰੀ।
ਹਾਂ ਹਾਂ
ਹਾਂ, ਪਰ ਇੱਕ ਨਲਾਇਕੀ ਹੈ ਜੀ ਬੜੀ ਵੱਡੀ ਕਿ ਇੱਕ ਆਦਮੀ ਦੇ ਗੋਲੀ ਵੱਜੀ ਹੈ, ਤੁਹਾਨੂੰ ਇਨਫੋਰਮੇਸ਼ਨ ਕਿਸੇ ਨੇ ਵੀ ਦਿੱਤੀ ਹੋਵੇ, ਤੁਹਾਡਾ ਫਰਜ਼ ਬਣਦਾ ਇਮੀਡੀਏਟਲੀ ਉਹਨੂੰ ਲੈ ਕੇ ਹਸਪੀਟਲ ਜਾਓ। ਹਸਪੀਟਲ ਜਾਣ ਦੀ ਬਜਾਏ ਜਾਂਚ ਚਾਲੂ ਕਰਤੀ। ਹੋ ਸਕਦਾ ਹਸਪੀਟਲ ਲੈ ਕੇ ਜਾਂਦੇ ਬੰਦਾ ਬਚ ਜਾਂਦਾ।
ਜੀ, ਤੁਸੀਂ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ, ਮੌਕੇ ਤੇ ਕੌਂਸਲਰ ਵੀ ਪਹੁੰਚੇ ਹੋਏ ਨੇ। ਉਹਨਾਂ ਕਹਿਣਾ ਇਹ ਜੇ ਕਿੰਨਾ ਦੇ ਘਰ ਐਡਵੋਕੇਟ ਗਏ ਨੇ, ਉਹਨਾਂ ਦੇ ਘਰੋਂ ਹੀ ਗੋਲੀ ਚਲੀ ਗਈ। ਇਸ ਬਾਰੇ ਅਸੀਂ ਕਹਿ ਨਹੀਂ ਸਕਦੇ, ਹੱਲੇ ਪੁਲਿਸ ਹੀ ਇਸ ਬਾਰੇ ਦੱਸੇਗੀ ਕੀ ਮਾਮਲਾ, ਕੀ ਤੱਥ ਹੈ। ਜੇ ਇਹ ਕਿਹੜੇ ਫਲੈਟ ਹੈ, ਐਡਵੋਕੇਟ ਦੇ ਫਲੈਟ ਹੈਗੇ ਆ, ਇਹਨਾਂ ਦੇ ਦਫ਼ਤਰ ਫਲੈਟਾਂ ਦੇ ਵਿੱਚ ਹੀ ਇਹਨਾਂ ਦਾ ਇਹ ਘਰ ਹੈ, ਦਫ਼ਤਰ ਬਣਾਇਆ ਹੋਇਆ। ਜਦੋਂ ਇਹਨਾਂ ਨੂੰ ਆਵਾਜ਼ ਪੈਂਦੀ ਹੈ ਤੇ ਉਹ ਉੱਥੇ ਮੌਕੇ ਤੇ ਜਾਂਦੇ ਨੇ ਢਿੰਗਰਾ ਜੀ ਅਹ ਤੇ ਉੱਥੇ ਨੰਗੀ ਪੈਰੀ, ਜੋ ਦੱਸਿਆ ਜਾ ਰਿਹਾ ਨੰਗੀ ਪੈਰੀ ਜਾਂਦੇ ਨੇ ਤੇ ਉਹਨਾਂ ਦੇ ਪੈਰ ਦੇ ਉੱਤੇ ਕਿਹੜੀ ਹੈ ਗੋਲੀ ਵੱਜਦੀ ਹੈ। ਗੋਲੀ ਵੱਜਣ ਤੋਂ ਬਾਅਦ ਉਹ ਡਿੱਗ ਜਾਂਦੇ ਨੇ। ਇਸ ਬਾਰੇ ਅਸੀਂ ਪੁਲਿਸ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕੀ ਮਾਮਲਾ ਇਸ ਦੇ ਵਿੱਚ, ਕੀ ਜਾਂਚ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਮੌਕੇ ਤੇ ਅਫਸਰ ਸਾਹਿਬਾਨ ਮੌਕੇ ਤੇ ਪਹੁੰਚ ਚੁੱਕੇ ਨੇ। ਇਹ ਫ- ਜੋ ਹੈ ਗੱਲਬਾਤ ਕੀਤੀ ਜਾ ਰਹੀ ਹੈ ਕੀ ਇਸ ਦੇ ਉੱਤੇ ਹੈ ਤੇ ਇਸ ਬਾਰੇ ਉੱਚ ਅਫਸਰਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਦਿਨ ਦਿਹਾੜੇ ਕਿਹੜੀ ਹੈ ਉਹ ਗੋਲੀ ਚੱਲਦੇ ਸਾਹਮਣੇ ਆਈ ਹੈ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ।